ਸਤਿ ਸ਼੍ਰੀ ਅਕਾਲ ਜੀ। ਜਿਉਂ ਹੀ deep sardarni ਦਾ ਲਾਈਵ ਸੋਸ਼ਲ ਮੀਡੀਆ ਤੇ ਵਾਇਰਲ ਹੋਇਆ ਤਾਂ ਲੋਕਾਂ ਵੱਲੋਂ deep sardarni ਅਤੇ ਉਹਨਾਂ ਦੇ ਹਸਬੈਂਡ ਤੇ ਵੱਖੋ ਵੱਖਰੇ ਸਵਾਲ ਚੁੱਕੇ ਗਏ। ਕਿਸੇ ਦਾ ਕਹਿਣਾ ਸੀ ਕਿ ਸ਼ਾਇਦ ਇਹ ਹੁਣ ਵੱਖ ਹੋ ਗਏ ਨੇ, ਕਿਸੇ ਦਾ ਕਹਿਣਾ ਸੀ ਕਿ deep sardarni ਨੇ ਆਪਣੇ ਹਸਬੈਂਡ ਨੂੰ ਅਨਫੋਲੋ ਕਰ ਦਿੱਤਾ ਹੈ ਅਤੇ ਕਿਸੇ ਦਾ ਕਹਿਣਾ ਸੀ ਇਹ ਸ਼ਾਇਦ ਹੀ ਹੁਣ ਆਸਟ੍ਰੇਲੀਆ ਜਾਵੇਗੀ। ਦਰਅਸਲ ਹੋਇਆ ਇਹ ਕਿ deep sardarni ਕਾਫੀ ਜ਼ਿਆਦਾ ਦੁਖੀ ਸੀ ਅਤੇ ਉਸ ਵਕਤ ਉਹ ਲਾਈਵ ਆ ਕੇ ਰੋਣ ਲੱਗ ਪਈ, ਜਿਸ ਤੋਂ ਬਾਅਦ ਲੋਕਾਂ ਨੇ ਉਸ ਲਈ ਵੱਖੋ ਵੱਖਰੇ ਅੰਦਾਜ਼ੇ ਲਾਉਣੇ ਸ਼ੁਰੂ ਕਰ ਦਿੱਤੇ। ਪਰ ਜਿਉਂ ਹੀ ਲਾਈਵ ਹੇਠ deep sardarni ਨੇ ਇਸ ਤਰ੍ਹਾਂ ਦੇ ਕਮੈਂਟਸ ਵੇਖੇ ਐਂਡ ਸੋਸ਼ਲ ਮੀਡੀਆ ਤੇ ਹੁੰਦੀਆਂ ਵਾਇਰਲ ਵੀਡੀਓਜ਼ ਦੇਖੀਆਂ ਤਾਂ ਉਸਨੇ ਇਸ ਦਾ Reply ਕੀਤਾ। ਪਹਿਲਾਂ ਤਾਂ ਉਸਨੇ ਗੁਰਦੀਪ ਨੂੰ ਉਸੇ ਵਕਤ ਫੋਲੋ ਕਰ ਲਿਆ ਤੇ ਦੂਜੇ ਪਾਸੇ ਇੱਕ ਸਟੋਰੀ ਵਿੱਚ ਉਸ ਵੱਲੋਂ ਦੱਸਿਆ ਗਿਆ ਕਿ ਉਹ ਚਾਰ ਪੰਜ ਦਿਨ ਤੱਕ ਆਸਟ੍ਰੇਲੀਆ ਚਲੀ ਜਾਵੇਗੀ। ਇੰਨਾ ਹੀ ਨਹੀਂ, deep sardarni ਵੱਲੋਂ ਆਪਣੇ ਸੋਸ਼ਲ ਮੀਡੀਆ ਤੇ ਇੱਕ ਰੀਲ ਵੀ ਆਪਣੇ ਹਸਬੈਂਡ ਦੇ ਨਾਲ ਸਾਂਝੀ ਕੀਤੀ ਗਈ, ਜਿਸ ਵਿੱਚ ਉਸਨੇ ਕਰਨ ਔਜਲਾ ਦਾ Song ਲਾਇਆ ਕਿ ਟਾਈਮ ਲੱਗੂ ਮਿਟਨੇ ਨੂੰ, ਸਾਨੂੰ ਥੱਲੇ ਸਿੱਟਣੇ ਨੂੰ, ਇੱਥੇ ਜ਼ੋਰ ਲਾ ਲੈ ਛੱਤੀਆਂ। ਕੁਝ ਇਸ ਤਰੀਕੇ ਨਾਲ deep sardarni ਆਪਣੇ ਹੇਟਰਸ ਦਾ ਜਵਾਬ ਦਿੰਦੀ ਹੋਈ ਦਿਖਾਈ ਦਿੱਤੀ। ਵੈਲ, ਕਿਸ ਕਿਸ ਦੇ deep sardarni ਫੇਵਰੇਟ ਹੈ, ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ ਐਂਡ ਨਾਲ ਹੀ ਨੈਕਸਟ ਅਪਡੇਟਸ ਦੇ ਲਈ ਜਲਦ ਤੋਂ ਜਲਦ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ।